ਕਦੇ ਆ ਕੇ ਧਰਨੇ ਦੇ ਵਿੱਚ ਨਹੀਂ ਬਹਿ ਸਕਦਾ। ਤੇ ਹੈ ਕਾਹਦੇ ਵਾਸਤੇ ਆ? ਮੈਨੂੰ ਇੱਕ ਆਦਮੀ ਕਹਿਣ ਲੱਗਾ, ਆਂਹਦਾ, ਤੁਸੀਂ ਧਰਨੇ ਤੇ ਬੈਠੇ ਹੋ, ਉੱਠਣਾ ਕਦੋਂ ਵਾ? ਉਹ ਮੈਂ ਕਿਹਾ, ਗੱਲ ਸੁਣ, ਅਸੀਂ ਧਰਨੇ ਤੇ ਬੈਠੇ ਹਾਂ ਤੇ ਧਰਨੇ ਤੋਂ ਉੱਠੇ ਵੀ ਆ, ਆਪਾਂ ਹੁਗਾਰ ਹੋਏ ਆ। ਉਹ ਚਾਰਪਾਈ ਦੇ ਉੱਤੇ ਆ, ਰਜਾਈ ਦੇ ਵਿੱਚ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹੇ ਗੁਰਦਾਸਪੁਰ ਦਾ ਸੀਨੀਅਰ ਮੀਤ ਪ੍ਰਧਾਨ ਝਿਰਮਲ ਸਿੰਘ ਬੱਦੋਮਾਨ। ਅੱਜ ਪ੍ਰਸ਼ਾਸਨ ਨੇ ਸਵੇਰ 5 ਵਜੇ ਨੰਗਲ ਝੌਲ ਦੇ ਪਿੰਡ ਦੇ ਵਿੱਚ 4.25 ਕਿੱਲੇ ਕਣਕ ਵਾਹਤੀ ਆ, ਜਿਹੜਾ ਕਿ ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਿਆ ਕੁਛ ਨਹੀਂ। ਜਦੋਂ ਅਸੀਂ ਉੱਥੇ ਪਹੁੰਚੇ ਆ, ਡੱਕਿਆ, ਓਨੇ ਚਿਰ ਉਹਨਾਂ ਕਣਕ 1.25 ਕਿੱਲੇ ਵਾਹਤੀ ਆ, ਉਹਦਾ ਕੋਈ ਪੈਸਾ ਨਹੀਂ ਮਿਲਿਆ। ਇੱਥੇ ਆ ਕੇ ਜਿੱਥੇ ਆਪਾਂ ਹੁਣ ਖਲੋਤੇ ਮੌਜੂਦ ਆ, ਇੱਥੇ ਇਹਨਾਂ ਨਾਲ ਫੈਸਲਾ ਕਰਤਾ ਸੀ ਅਸੀਂ ਵੀ ਤੁਸੀਂ ਜਿੰਨਾ 5 ਲੱਖ ਰੁਪਈਆ ਦਾ ਮੈਂ ਸੇ ਲਿਆ ਮਾਲਕ ਐ ਪੈਲੀ ਵਾਲਾ, ਉਹਨੂੰ ਅਸੀਂ ਆਖਿਆ ਵੀ ਜਿੰਨੇ ਇੰਨੇ ਪੈਸੇ ਲਏ ਤੁਸੀਂ ਵਾਹ ਲਓ, ਜਿੰਨਾ ਥਾਂ ਬਣਦਾ ਵਾ, ਉਹਦੀ ਵੀਡੀਓ ਸਾਡੇ ਕੋਲ ਆ ਵੀ ਤੁਸੀਂ ਵਾਹ ਲਓ, ਪ੍ਰਸ਼ਾਸਨ ਨੂੰ ਆਖਿਆ ਸੀ। ਉਹ ਵੀ ਹੋ ਗਿਆ ਨਜਾਇਜ਼। ਉੱਥੋਂ ਜਿਹੜੀ ਕਣਕ ਵਾਹੀ ਆ, ਉਹ ਅਸੀਂ ਨਹੀਂ ਵਗਣ ਦੇਣੀ, ਕਿਉਂਕਿ ਲੋਕ ਜਿਹੜੇ ਆ ਕਣਕ ਨੂੰ ਸਿੱਟੇ ਤੇ ਆਈ ਆ। ਲੋਕਾਂ ਨੇ ਬੜਾ ਮਿਹਨਤ ਦੇ ਨਾਲ ਬੀਜ ਮੁੱਲ ਲੈ ਕੇ ਖਾਦਾਂ ਪਾਈਆਂ, ਵਾਹੀਆਂ ਦਿੱਤੀਆਂ ਤੇ ਆਪਾਂ ਕਣਕ ਲਾਈ ਆ। ਉਹ ਹੁਣ ਕਣਕ ਜਿਹੜਾ ਪ੍ਰਸ਼ਾਸਨ ਆ, ਇਹੋ ਪ੍ਰਸ਼ਾਸਨ ਜਿਹੜਾ ਭਗਵੰਤ ਮਾਨ ਆ, ਇਹ ਆਂਹਦਾ ਮੈਂ ਧਰਨਾ ਨਹੀਂ ਕਿਤੇ ਲੱਗਣ ਦਊਂਗਾ। ਤੇ ਹੁਣ ਪੂਰੇ ਪੰਜਾਬ 'ਚ ਧਰਨੇ ਹੀ ਧਰਨੇ ਆ, ਜਿੱਥੇ ਵੇਖ ਲਓ ਉੱਥੇ ਹੀ ਧਰਨੇ ਲੱਗੇ ਆ। ਹੁਣ ਆਹ ਜਿਹੜਾ ਵਾ ਸਾਡੀ ਇੱਕ ਜ਼ਮੀਨ ਮਾਂ ਹੁੰਦੀ ਆ। ਯਾਰ, ਸਾਨੂੰ ਪੁੱਛੇ ਤੋਂ ਬਗੈਰ ਕਿਉਂ ਵਾਹ ਲਏ ਕੋਈ? ਪਹਿਲੋਂ ਪ੍ਰਸ਼ਾਸਨ ਨੂੰ ਜਾਂ ਇੱਕ ਕਾਨੂੰਨ ਆ ਵੀ ਪਹਿਲੋਂ ਮਾਲਕ ਨੂੰ ਆਪਣੇ ਨਾਲ ਹੱਕ 'ਚ ਕਰਨਾ, ਫੇਰ ਆਪਾਂ ਕੁਛ ਕਰ ਸਕਦੇ ਆ। ਇਸ ਕਰਕੇ ਪ੍ਰਸ਼ਾਸਨ ਚੜ੍ਹਾ ਕੇ ਲਿਆਂਦਾ। ਵੇਖੋ, ਆਹ ਲੋਕ ਇੱਥੇ ਬੈਠੇ ਆ, ਉੱਥੇ ਵੀ ਸਾਡਾ ਮੋਰਚਾ ਲੱਗਾ ਸ਼ੰਭੂ ਵੀ, ਪਰ ਪਿੱਛੇ ਅਸੀਂ ਤਿੰਨ ਟੀਮਾਂ ਬਣਾਈਆਂ। ਇਸੇ ਕਰਕੇ ਸਾਨੂੰ ਪਤਾ ਵਾ ਵੀ ਇਹ ਸਰਕਾਰਾਂ ਕੀ ਕਰਦੀਆਂ। ਤਿੰਨਾਂ ਦੋ ਟੀਮਾਂ ਇੱਥੇ ਚੱਲਣ ਡਈਆਂ ਕੰਮ, ਉਹ ਇੱਕ ਟੀਮ ਉੱਥੇ ਵਾੜੀ ਆ, ਪਿੱਛੇ ਬਿਠਾਈ ਇੱਕ ਟੀਮ। ਇੱਥੋਂ ਸਾਨੂੰ ਕੋਈ ਵੀ ਪ੍ਰਸ਼ਾਸਨ ਹਰਕਤ ਕਰਦਾ, ਸਾਡੇ ਤੇ ਨਜਾਇਜ਼ ਕਰਦਾ ਵਾ, ਤੇ ਉਸੇ ਵੇਲੇ ਜੀਟੀ ਰੋਡ ਜਿਹੜਾ ਬੰਦ ਕੀਤਾ ਜਾਊਗਾ। ਜਿੰਨਾ ਚਿਰ ਸਾਡੇ ਨਾਲ ਕੋਈ ਫੈਸਲਾ ਨਹੀਂ ਹੁੰਦਾ, ਪੈਲੀ ਇੱਕ ਮਰਲਾ ਵੀ ਨਹੀਂ ਵਾਹੁਣ ਦੇਣੀ ਹੁਣ ਇਹਨਾਂ ਨੂੰ। ਪਹਿਲੋਂ ਤਾਂ ਅਸੀਂ ਆਹ ਫੈਸਲਾ ਕਰ ਲਿਆ, ਤੁਹਾਨੂੰ 1.5 ਕਨਾਲ ਛੱਡ ਦਿੰਦੇ ਆ, ਹੁਣ ਇੱਕ ਅਸੀਂ ਮਰਲਾ ਵੀ ਨਹੀਂ ਵਾਹੁਣ ਦੇਣੀ। ਜੋ ਫੈਸਲਾ ਕਰਨਾ ਪ੍ਰਸ਼ਾਸਨ ਦੇ ਹੱਥ ਆ, ਜੋ ਵੀ ਕਰੂਗਾ ਤੇ ਸਰਕਾਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਧੰਨਵਾਦ।
ਇਹ ਬਟਾਲਾ ਸਬ ਡਿਵੀਜ਼ਨ ਵਿੱਚ ਸ਼੍ਰੀ ਹਰਗੋਬਿੰਦਪੁਰ ਵਿਖੇ ਅੱਜ ਅਸੀਂ ਆਏ ਹਾਂ, ਜੋ ਇਹ ਨੈਸ਼ਨਲ ਹਾਈਵੇ ਬਣ ਰਿਹਾ ਤੇ ਉਹ ਹਾਈਵੇ ਅਥਾਰਟੀਜ਼ ਨੂੰ ਪ੍ਰੋਬਲਮ ਆ ਰਹੀ ਸੀ। ਕੁਝ ਜਿਹੜੇ ਲੈਂਡ ਓਨਰਸ ਹੈਗੇ ਆ, ਮਾਲਕ ਹੈ ਜਿਹੜੇ ਜ਼ਮੀਨ ਦੇ, ਉਹ ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦੇ ਰਹੇ ਤੇ ਜੋ ਅੜਿੱਕਾ ਪੈ ਰਿਹਾ ਸੀਗਾ, ਉਸ ਕਰਕੇ ਅਸੀਂ ਪੁਲਿਸ ਫੋਰਸ ਦੇ ਨਾਲ ਇੱਥੇ ਆਏ ਹਾਂ ਕੰਮ ਕਰਵਾਉਣ ਵਾਸਤੇ ਉਹਨਾਂ ਦਾ।
ਸਰ, ਉਹ ਕਹਿ ਰਹੇ ਸੀਗੇ ਕਿ ਨੰਗਲ ਝੌਰ ਵਿੱਚ ਕੁਝ ਕਿਸਾਨਾਂ ਨੇ ਪੈਸੇ ਦਿੱਤੇ ਬਿਨਾਂ ਹੀ ਪੈਲੀ ਵਾਹ ਦਿੱਤੀ, ਉਹਦੇ ਕਰਕੇ ਅਸੀਂ ਧਰਨਾ ਲਾਇਆ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜੋ ਵੀ ਹੋ ਰਿਹਾ ਹੈ ਕੰਮ ਨੈਸ਼ਨਲ ਹਾਈਵੇ ਦਾ ਹੋ ਰਿਹਾ ਜੀ, as per act, as per rules ਹੀ ਹੋ ਰਿਹਾ। ਕੋਈ ਵੀ ਇਦਾਂ ਦਾ ਕੰਮ ਨਹੀਂ ਹੋ ਰਿਹਾ ਨੈਸ਼ਨਲ ਹਾਈਵੇ ਵੱਲੋਂ, ਜਿਹੜਾ ਕਿ ਕਾਨੂੰਨ ਦੀ ਉਲੰਘਣਾ ਕਰਕੇ ਹੋ ਰਿਹਾ।
ਸਰ, ਜਿਹੜਾ ਕਿ ਇੱਥੇ ਚੀਮਾ ਖੁੱਡੀ ਜਿਹੜਾ ਕੰਮ ਚੱਲ ਰਿਹਾ ਆ, ਇਸ ਪੈਲੀ ਦਾ ਤੇ ਕਲੀਅਰ ਆ, ਪੈਸੇ ਦਿੱਤੇ ਗਏ ਹੋਏ ਆ ਜਿੱਥੇ ਕੰਮ ਚੱਲ ਰਿਹਾ?
ਸਾਰੇ ਦਾ ਕਲੀਅਰ ਹੈ, ਜਿੱਥੇ ਜਿੱਥੇ ਨੈਸ਼ਨਲ ਹਾਈਵੇ ਕੰਮ ਕਰ ਰਿਹਾ, ਸਾਰੇ ਦਾ ਕਲੀਅਰ ਹੈਗਾ ਔਰ ਲੀਗਲੀ ਕੰਮ ਕਰ ਰਿਹਾ, ਕੋਈ ਕਿਸੇ ਕਿਸਮ ਦਾ ਲੀਗਲ ਦੀ ਕੋਈ ਰੂਲ ਦੀ ਕੋਈ ਵਾਇਲੇਸ਼ਨ ਨਹੀਂ ਹੋ ਰਹੀ ਕਿਤੇ।
ਤੇ ਸਰ, ਕਿਸਾਨ ਇਹ ਕਿਸ ਮਸਲੇ ਲਈ ਬੈਠੇ ਆ ਜੀ? ਕੀ ਇਹਨਾਂ ਦਾ ਕੀ ਮਕਸਦ ਕੀ ਬੈਠਣ ਦਾ?
ਅਲੱਗ-ਅਲੱਗ ਇਸ਼ੂਜ਼ ਹੈਗੇ, ਕਈਆਂ ਦਾ ਕਹਿੰਦੇ ਕਿ ਸਾਨੂੰ ਪੇਮੈਂਟ ਜ਼ਿਆਦਾ ਮਿਲਣੀ ਚਾਹੀਦੀ ਹੈ। ਉਹਦੇ ਵਾਸਤੇ ਇੱਕ ਲੀਗਲ ਰੈਮੇਡੀ ਹੈ। ਕੋਈ ਵੀ ਕਿਸਾਨ ਹੈ, ਕੋਈ ਵੀ ਵਿਅਕਤੀ ਹੈ ਜਿਹਦੀ ਜ਼ਮੀਨ ਐਕਵਾਇਰ ਹੋਈ ਹੈ, ਅਗਰ ਉਹਨੂੰ ਲੱਗਦਾ ਹੈ ਕਿ ਕਾਲਾ ਨੇ ਪੇਮੈਂਟ ਉਨੀ ਨਹੀਂ ਦਿੱਤੀ ਜਿੰਨੀ ਉਹ ਚਾਹੁੰਦੇ ਸੀ, ਤੇ ਉਹ ਫਿਰ ਆਰਬਿਟ੍ਰੇਸ਼ਨ 'ਚ ਉੱਪਰ ਕਮਿਸ਼ਨਰ ਸਾਹਿਬ ਦੀ ਕੋਰਟ 'ਚ ਜਾ ਸਕਦੇ ਆ, ਉਸ ਤੋਂ ਬਾਅਦ ਉਹ ਸੈਸ਼ਨ ਕੋਰਟ 'ਚ ਜਾ ਸਕਦੇ, ਉਸ ਤੋਂ ਬਾਅਦ ਹਾਈ ਕੋਰਟ ਹੈ। ਕਈ ਤਰੀਕੇ ਅੱਗੇ ਰਿਲੀਫ ਲੈਣ ਦੇ।
ਨਜਾਇਜ਼ ਕਣਕ ਜਿਹੜੀ ਆ
ਇਹ ਹੈ।
ਤੇ ਸਰ, ਜੇਕਰ ਇਹ ਕਿਸਾਨ ਇਸ ਤਰ੍ਹਾਂ ਮਤਲਬ ਧਰਨਾ ਦੇ ਕੇ ਰੱਖਣਗੇ, ਫਿਰ ਪ੍ਰਸ਼ਾਸਨ ਕੀ ਆਪਣਾ ਕੋਈ
ਦੇਖੋ ਜੀ, ਜੋ ਮੁਨਾਸਬ ਹੈ ਅਸੀਂ ਕਰ ਰਹੇ ਹਾਂ। ਗੱਲਬਾਤ ਵੀ ਲਗਾਤਾਰ ਚੱਲ ਰਹੀ ਹੈ ਕਾਫੀ ਲੰਮੇ ਸਮੇਂ ਤੋਂ ਉਹਨਾਂ ਨਾਲ, ਤੇ ਗੱਲਬਾਤ ਅੱਜ ਵੀ ਕਰ ਰਹੇ ਹਾਂ। ਤੇ ਅਸੀਂ ਤਾਂ ਇਹੀ ਸਮਝਾ ਰਹੇ ਹਾਂ ਕਿ ਜੋ ਵੀ ਹੋ ਰਿਹਾ ਲੀਗਲੀ ਹੋ ਰਿਹਾ ਔਰ ਬਕਾਇਦਾ ਪੂਰੇ ਪ੍ਰੋਸੀਜਰ ਨੂੰ ਐਕਟ ਦੇ ਮੁਤਾਬਕ ਹੀ ਐਕਵਾਇਰ ਹੋਈਆਂ ਜ਼ਮੀਨਾਂ ਜੋ ਵੀ ਹੋਈਆਂ।
ਧੰਨਵਾਦ।
ਇਹੀ ਦੱਸ ਰਹੇ ਹਾਂ sir.
Thank you sir.